ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਜੀ। ਖਾਲਸਾ ਜੀ, ਆਪਾਂ ਨੂੰ ਬਾਬਾ ਦੀਪ ਸਿੰਘ ਦੀ ਬਹੁਤ ਮਿਹਰ ਆਪਣੇ ਤੇ ਤੇ ਬਾਬਾ ਦੀਪ ਸਿੰਘ ਜੀ ਤੋਂ ਜੇ ਮੰਗਣਾ ਤਾਂ ਆਪਾਂ ਗੁਰੂ ਕੋਲੋਂ ਮੰਗੀਏ। ਦੇਖੋ ਜੀ, ਮੈਂ ਪਹਿਲਾਂ ਇੱਕ ਛੋ ਅੰਬਰੇਲਾ ਦੀ ਮਸ਼ੀਨ ਜਿਹੜੀ ਮੇਰੀ ਇਹ ਵਾਲੀ, ਮੈਂ ਇਹਦੇ 'ਤੇ ਹੀ ਆਪਣੀ ਸਿਲਾਈ ਕਰਦੀ ਹੁੰਦੀ ਸੀ, ਬਟ ਮੈਂ ਕਦੇ ਵੀਡੀਓ ਬਹੁਤ ਘੱਟ ਪਾਉਂਦੀ ਹੁੰਦੀ ਸੀ। ਅਤੇ ਹੁਣ ਮੈਂ ਰਾਤ ਇਹ ਰਿਵਰ ਦੀ ਮਸ਼ੀਨ ਲੈ ਕੇ ਆਂਦੀ ਆ, ਅਤੇ ਜਿਹੜੀ ਕਿ ਇਹਦਾ ਪ੍ਰਾਈਸ ਸੀਗਾ ਇੱਕੀ ਹਜ਼ਾਰ ਰੁਪਏ ਦੀ ਇਹ ਆਈ ਆ। ਅਤੇ ਮੈਂ ਹੱਥ ਬੰਨ੍ਹ ਕੇ ਬਾਬਾ ਦੀਪ ਸਿੰਘ ਜੀ ਅੱਗੋਂ ਤੋਂ ਮੰਗੀ ਸੀ ਅਤੇ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਜੋ ਵੀ ਮੈਂ ਅਰਦਾਸ ਬੇਨਤੀ ਕੀਤੀ, ਬਾਬਾ ਜੀ ਨੇ ਮੈਨੂੰ ਮੇਰੀ ਪੂਰੀ ਕੀਤੀ। ਅਤੇ ਜੇ ਮੰਗਣਾ ਤਾਂ ਸਾਧ ਸੰਗਤ ਜੀ ਗੁਰੂ ਕੋਲੋਂ ਮੰਗੋ, ਕਿਸੇ ਬੰਦੇ ਕੋਲੋਂ ਨਾ ਮੰਗੋ, ਕਿਸੇ ਦੀ ਆਸ ਨਾ ਰੱਖੋ। ਮੈਂ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ ਕਿ ਕਿਸੇ ਗੁਰੂ ਕਿਸੇ ਤੋਂ ਵੀ ਨਾ ਮੰਗੋ ਗੁਰੂ ਤੋਂ ਬਿਨਾਂ, ਗੁਰੂ ਆਪਾਂ ਨੂੰ ਦੇਖ ਕੇ ਪਛਤਾਉਂਦਾ ਨਹੀਂ। ਅਤੇ ਸਾਧ ਸੰਗਤ ਜੀ, ਇੱਥੇ ਹਜੇ ਮੈਂ ਕੋਈ ਵੀ ਕੱਪੜਾ ਨਹੀਂ ਸੀਤਾ, ਕਿਉਂਕਿ ਆਪਾਂ ਕੋਈ ਚੰਗੀ ਚੀਜ਼ ਸੀਵਾਂਗੇ ਪਹਿਲਾਂ। ਇਹਨੂੰ ਤਾਂ ਹਜੇ ਸੈਟਿੰਗ ਕੀਤੀ ਹੈ ਇਹਦੀ, ਇਹ ਦੇਖੋ, ਅਤੇ ਇਹ ਸੈਟਿੰਗ ਕਰਕੇ ਆਪਾਂ ਇਹਨੂੰ ਅਤੇ ਹੁਣ ਸਾਧ ਸੰਗਤ ਜੀ ਫਿਰ ਇਹਦਾ ਆਪਾਂ ਸਿਉਂ ਕੇ ਇਹਨੂੰ ਕੋਈ ਵਧੀਆ ਚੀਜ਼ ਪਹਿਲਾਂ ਬਣਾ ਕੇ ਫਿਰ ਆਪਾਂ ਇਹਦੀ ਕੱਪੜੇ ਸਟਿਚਿੰਗ ਇਹ 'ਤੇ ਕਰਿਆ ਕਰਾਂਗੇ। ਅਤੇ ਇਹਦੀ ਸੈਟਿੰਗ ਕੀਤੀ ਆ ਹਜੇ ਤਾਂ। ਅਤੇ ਦੇਖੋ ਜੀ, ਜੇ ਮੈਂ ਜੇ ਵੀ ਕਿਸੇ ਮੇਰੇ ਵੀਰ ਨੂੰ ਇਹ ਮੇਰੀ ਗੱਲ ਵਧੀਆ ਲੱਗੀ ਤਾਂ ਮੈਨੂੰ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਨਾ। ਅਤੇ ਮੈਂ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਅਤੇ ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕਦੇ ਵੀ ਕਿਸੇ ਵੀ ਬੰਦੇ ਕੋਲੋਂ ਉਮੀਦ ਨਾ ਰੱਖੋ, ਹਮੇਸ਼ਾ ਗੁਰੂ ਕੋਲੋਂ ਮੰਗੋ। ਮੈਨੂੰ ਗੁਰੂ ਨੇ ਬਹੁਤ ਕੁਛ ਦਿੱਤਾ, ਮੈਂ ਮੈਂ ਕੱਖਾਂ ਤੋਂ ਲੱਖ ਹੋਈ ਹਾਂ ਜੀ। ਮੈਨੂੰ ਗੁਰੂ ਨੇ ਬਹੁਤ ਕੁਛ ਦਿੱਤਾ, ਪਰ ਅੱਜ ਆਹ ਗੁਰੂ ਦੀ ਦੇਣ ਆ। ਮੈਂ ਗੁਰੂ ਅੱਗੇ ਇਹੀ ਅਰਦਾਸ ਕਰਦੀ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਜੋ ਜੋ ਵੀ ਮੈਨੂੰ ਮੈਂ ਚੀਜ਼ ਮੰਗਾਂ ਮੈਨੂੰ ਮਿਲਣੀ ਚਾਹੀਦੀ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਸ਼ਹੀਦੀ ਪਹਿਰਾ ਕਰਕੇ ਜੋ ਵੀ ਮੈਂ ਮੰਗਦੀ ਹਾਂ, ਮੈਨੂੰ ਸ਼ਹੀਦਾਂ ਦੀ ਉਹਦੀ ਸਪੋਰਟ ਹੁੰਦੀ ਹੈ। ਸ਼ਹੀਦ ਮੇਰਾ ਹਰ ਕੰਮ ਕਰਦੇ ਆ ਜੀ। ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਆਪਣੇ 'ਤੇ ਅਪਰੰਪਾਰ ਕਿਰਪਾ ਜੀ, ਧੰਨ ਬਾਬਾ ਦੀਪ ਸਿੰਘ ਜੀ ਦੀ। ਅਤੇ ਆਪਾਂ ਉਹਨਾਂ ਕੋਲੋਂ ਮੰਗਦੇ ਹਾਂ। ਅਤੇ ਮੈਂ ਤੁਹਾਡੇ ਅੱਗੇ ਵੀ ਇਹੀ ਹੱਥ ਬੰਨ੍ਹਦੀ ਹਾਂ ਕਿ ਹਮੇਸ਼ਾ ਗੁਰੂ ਕੋਲੋਂ ਮੰਗੋ ਅਤੇ ਗੁਰੂ ਆਪਾਂ ਨੂੰ ਦਿੰਦਾ, ਠੀਕ ਹੈ ਜੀ। ਗੁਰੂ ਆਪਾਂ ਨੂੰ ਦੇ ਕੇ ਪਛਤਾਉਂਦਾ ਨਹੀਂ। ਜੋ ਕਿਸੇ ਇਨਸਾਨ ਕੋਲੋਂ ਮੰਗਾਂਗੇ ਤਾਂ ਇਨਸਾਨ ਆਪਾਂ ਨੂੰ ਅੱਜ ਦੇ ਕੇ ਸਵੇਰੇ ਮਿਹਣਾ ਦੇ ਦੂਗਾ, ਅਤੇ ਗੁਰੂ ਆਪਾਂ ਨੂੰ ਕਦੇ ਦੇ ਕੇ ਪਛਤਾਉਂਦਾ ਨਹੀਂ। ਹਮੇਸ਼ਾ ਮੇਰੀ ਇਹ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਇੰਨੀਆਂ ਕੁ ਬੇਨਤੀਆਂ ਕਰਦੀ ਹੋਈ ਜਗਜੀਤ ਕੌਰ ਤੁਹਾਡੇ ਤੋਂ ਆਗਿਆ ਮੰਗਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।